ਇੱਕ ਪੱਤ ਜਿਹੜੀ ਸੀਗੀ ਉਹ ਬਣ ਗਈ ਸੀ, ਗੁੜ ਬਣ ਗਿਆ ਸੀ। ਦੂਸਰੀ ਪੱਤ ਦਾ ਜਿਹੜਾ ਸੀਗਾ ਗੁੜ, ਉਹਨਾਂ ਨੇ ਮਤਲਬ ਰੋਹ ਵਿੱਚ ਪਾਈ ਹੋਈ ਸੀ ਅਤੇ ਉਹ ਮੈਲ ਜਿਹੜੀ ਉਹਨਾਂ ਨੇ ਲਾਹ ਤੀ, ਜਿਹੜੇ ਉਹਨਾਂ ਦੇ ਕੰਮ ਆਏ ਸੀਗੇ ਉਹਨਾਂ ਨੇ। ਉਹ ਪੱਤ ਜਦੋਂ ਤਾਂਹ ਆਉਂਦੀ ਆ ਤਾਂ ਉਦੋਂ ਮੁੜ ਕੇ ਥੋੜ੍ਹੀ ਥੋੜ੍ਹੀ ਮੈਲ ਫੇਰ ਆਈ ਜਾਂਦੀ ਆ, ਪਰ ਉਹ ਬੰਦੇ ਜਿਹੜੇ ਉਹ ਚੰਗੀ ਤਰ੍ਹਾਂ ਉਹਨੂੰ ਨਹੀਂ ਮੁੜ ਕੇ ਸਾਫ਼ ਕਰਦੇ ਵੀ ਉਹ ਆਪਦੇ ਕੰਮ 'ਚ ਲੱਗੇ ਰਹਿੰਦੇ ਸੀ। ਇਹਨੂੰ ਹੋਇਆ ਵੀ ਇਹ ਮੈਂ ਮਾਲ ਮੈਲ ਜਿਹੜੀ ਮੈਂ ਹੀ ਲਾ ਦੇਵਾਂ, ਅਤੇ ਉਹ ਮੈਲ ਲਾਉਣ ਲੱਗਾ। ਉਹਨਾਂ ਨੇ ਕਿਹਾ, ਬਾਪੂ ਚੱਲ ਤੂੰ ਰਹਿਣ ਦੇ, ਮੈਲ ਅਸੀਂ ਲਾ ਦਿੰਦੇ ਹਾਂ। ਉਹ ਕਹਿੰਦਾ, ਯਾਰ ਮੈਂ ਵੀ ਸਾਰੀ ਉਮਰ ਇਹੋ ਕੰਮ ਕੀਤਾ ਤਾਂ ਮੈਂ ਆਪੇ ਲਾ ਲੈਂਦਾ, ਕੋਈ ਨਹੀਂ। ਮੈਲ ਲਾ ਕੇ ਜਦੋਂ ਤਾਂਹ ਖੜ੍ਹਾ ਹੋਇਆ ਅਤੇ ਉਦੋਂ ਉਹਦੇ ਦੱਸਣ ਅਨੁਸਾਰ ਵੀ ਮੈਨੂੰ ਉਹਦੀ ਹਵਾੜ ਜਿਹੀ ਜਿਹੜੀ ਆ ਮੇਰੇ ਮੂੰਹ ਨੂੰ ਪਈ। ਜਦੋਂ ਹਵਾੜ ਪਈ ਤਾਂ ਉਹ ਤੋਂ ਮਗਰੋਂ ਮੈਨੂੰ ਕਹਿੰਦਾ ਕੋਈ ਨਹੀਂ ਪਤਾ ਲੱਗਾ ਵੀ ਮੈਂ ਕਿੱਦਾਂ ਡਿੱਗਾ ਅਤੇ ਕਿੱਧਰ ਨੂੰ ਮੇਰਾ ਮੂੰਹ ਹੋਇਆ। ਮੈਂ ਪਿਛਲੇ ਪਾਸੇ ਨੂੰ, ਪਿਛਲੇ ਖੁਰੀ ਨੂੰ, ਮਤਲਬ ਉਹ ਬੈਕ ਸਾਈਡ ਨੂੰ ਡਿੱਗਾ।
ਹਾਂਜੀ ਜੀ ਭਾਜੀ, ਤੁਹਾਡੇ ਇੱਥੇ ਇੱਕ ਘਟਨਾ ਹੋਈ ਸੀ ਬੀਤੇ ਦਿਨ ਹੀ ਤੇ ਪਤਾ ਲੱਗਾ ਬਜ਼ੁਰਗ ਦੀ ਮੌਤ ਹੋ ਗਈ ਹੈ।
ਹਾਂਜੀ
ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਾਡੇ ਕੋਲ ਜੀ ਬੀਤੇ ਦਿਨੀ ਸਰਦਾਰ ਸੁਰਿੰਦਰ ਸਿੰਘ ਜੀ ਟਿੱਬਾ ਤੋਂ ਗੁੜ ਬਣਵਾਉਣ ਵਾਸਤੇ ਆਏ ਸੀਗੇ ਜੀ, ਤੇ ਉਹ ਕੜਾਹੇ ਦੇ ਕੋਲ ਖੜੇ ਹੋਏ ਸੀ ਜੀ, ਆਪਦਾ ਗੁੜ ਬਣਵਾ ਰਹੇ ਸੀ। ਅਚਾਨਕ ਉਹਨਾਂ ਨੂੰ ਸ਼ਾਇਦ ਚੱਕਰ ਆਇਆ ਤੇ ਉਹ ਕੜਾਹੇ ਦੇ ਵਿੱਚ ਗਿਰ ਗਏ ਜੀ, ਤੇ ਤੁਰੰਤ ਉਹਨਾਂ ਨੂੰ ਇੱਥੋਂ ਕੱਢਿਆ ਗਿਆ, ਕੱਢ ਕੇ ਤੇ ਡਾਕਟਰ ਦੇ ਕੋਲ ਜਾਇਆ ਗਿਆ ਜੀ। ਲਿਜਾ ਕੇ ਤੇ ਫਿਰ ਉਹਨਾਂ ਨੂੰ ਉਹਨਾਂ ਟਾਈਮ ਨੂੰ ਉਹਨਾਂ ਦਾ ਪਰਿਵਾਰ ਆ ਕੇ ਤੇ ਉਹਨਾਂ ਨੂੰ ਜਲੰਧਰ ਲੈ ਗਏ ਜੀ। ਜਲੰਧਰ ਲਿਜਾ ਕੇ ਦਾਖਲ ਕਰਾਇਆ ਸੀ ਤੇ ਸਾਨੂੰ ਵੀ ਅੱਜ ਪਤਾ ਲੱਗਾ ਜੀ ਉਹਨਾਂ ਦੀ ਡੈਥ ਹੋ ਚੁੱਕੀ ਹੈ।
ਗੁੜ ਵੀ ਕਢਾ ਲਿਆ ਤੇ ਲਾਗੇ ਹੋਰ ਕਿਸੇ ਦੀ ਵਾਰੀ ਸੀਗੀ, ਅਸੀਂ ਲਾ ਲੈਂਦੇ ਹਾਂ। ਉਹ ਕਹਿੰਦਾ, ਯਾਰ ਸਾਰੀ ਉਮਰ ਅਸੀਂ ਇਹੋ ਹੀ ਕੰਮ ਕੀਤਾ, ਇਹ ਕਿੱਡੀ ਕੁ ਗੱਲ ਆ। ਇਹ ਨਾ ਜਦੋਂ ਉਦੋਂ ਹੋਇਆ ਤੁਰੇ ਤਾਂ ਹੈ ਨਹੀਂ। ਉਹ ਕਹਿੰਦੇ ਵੀ ਜਦੋਂ ਤੁਰਨ ਲੱਗਿਆ ਤਾਂ ਉਹ ਹਾਂਜੀ ਲੈਣ ਵੇਲੇ ਇਸ ਤਰ੍ਹਾਂ ਕਰ ਗਏ ਆ ਵੀ ਪਿੱਛੇ ਕਮਰੇ 'ਚ ਹੋਇਆ। ਉਹ ਜੀ ਗੁੜ ਕਢਾਉਣ ਗਏ ਸੀਗੇ। ਉਹਨਾਂ ਦਾ ਨਾਂ ਸੁਰਿੰਦਰ ਸਿੰਘ ਝੰਡ ਹੈ ਅਤੇ ਮੇਰੇ ਉਹ ਛੋਟੇ ਭਰਾ ਮੇਰੇ ਤੋਂ ਛੋਟੇ ਸੀ।
ਹੂੰ।
ਅਤੇ ਕੰਮ ਪਹਿਲਾਂ ਅਸੀਂ ਖੇਤੀ ਦਾ ਕਰਦੇ ਰਹੇ ਹਾਂ।
ਕੀ ਨਾਮ ਉਹਨਾਂ ਦਾ?
ਉਹ ਸਾਰੇ, ਮੈਂ ਟੀਚਰ ਸੀ ਅਤੇ ਉਹ ਖੇਤੀ ਦਾ ਕੰਮ ਕਰਦੇ, ਸਾਰਾ ਕੰਬਾਈਨਡ ਪਰਿਵਾਰ ਸੀ ਇੱਕੋ ਹੀ।
ਕੀ ਨਾਮ ਸੀ ਉਹਨਾਂ ਦਾ?
ਸੁਰਿੰਦਰ ਸਿੰਘ, ਸੁਰਿੰਦਰ ਸਿੰਘ ਝੰਡ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਉੱਦਣ ਉਹ ਗੁੜ ਬਣਾਉਣ ਲਈ ਉੱਥੇ ਮੰਡੀ ਮੋੜ ਗਏ, ਨਾਲ ਉਹਨਾਂ ਦੇ ਇੱਕ ਬੰਦਾ ਜਿਹੜਾ ਡਰਾਈਵਰ ਸੀਗਾ ਸਾਡਾ, ਉਹ ਉਹ ਗਿਆ ਨਾਲ ਲੈ ਕੇ ਉਹਨਾਂ ਨੂੰ।
ਜੀ।
ਉੱਥੇ ਜਾ ਕੇ ਉਹਨਾਂ ਨੇ ਮਤਲਬ ਗੰਨੇ ਜਿਹੜੇ ਉਹ ਦੇ ਦਿੱਤੇ ਉਹਨਾਂ ਨੂੰ ਅਤੇ ਉਹਨਾਂ ਨੇ ਗੁੜ ਜਿਹੜਾ ਕੱਢਣਾ ਸ਼ੁਰੂ ਕਰਤਾ।
ਹਾਂ।
ਇੱਕ ਪੱਤ ਜਿਹੜੀ ਸੀਗੀ ਉਹ ਬਣ ਗਈ ਸੀ, ਗੁੜ ਬਣ ਗਿਆ ਸੀ। ਦੂਸਰੀ ਪੱਤ ਦਾ ਜਿਹੜਾ ਸੀਗਾ ਗੁੜ ਉਹਨਾਂ ਨੇ ਮਤਲਬ ਕਰੋਹ ਵਿੱਚ ਪਾਈ ਹੋਈ ਸੀ ਅਤੇ ਉਹ ਮੈਲ ਜਿਹੜੀ ਉਹਨਾਂ ਨੇ ਲਾਹਤੀ, ਜਿਹੜੇ ਉਹਨਾਂ ਦੇ ਕੰਮ ਸੀਗੇ ਉਹਨਾਂ ਨੇ।
ਹਾਂਜੀ।
ਉਹ ਪੱਤ ਜਦੋਂ ਤਾਂਹ ਆਉਂਦੀ ਆ ਤਾਂ ਉਦੋਂ ਮੁੜ ਕੇ ਥੋੜ੍ਹੀ ਥੋੜ੍ਹੀ ਮੈਲ ਫੇਰ ਆਈ ਜਾਂਦੀ ਆ, ਪਰ ਉਹ ਬੰਦੇ ਜਿਹੜੇ ਉਹ ਚੰਗੀ ਤਰ੍ਹਾਂ ਉਹਨੂੰ ਨਹੀਂ ਮੁੜ ਕੇ ਸਾਫ਼ ਕਰਦੇ ਵੀ ਉਹ ਆਪਦੇ ਕੰਮ 'ਚ ਲੱਗੇ ਰਹਿੰਦੇ ਸੀ।
ਹੂੰ।
ਇਹਨੂੰ ਹੋਇਆ ਵੀ ਇਹ ਮੈਂ ਮੈਲ ਜਿਹੜੀ ਮੈਂ ਹੀ ਲਾ ਦੇਵਾਂ, ਅਤੇ ਉਹ ਮੈਲ ਲਾਉਣ ਲੱਗਾ। ਉਹਨਾਂ ਨੇ ਕਿਹਾ ਬਾਪੂ ਚੱਲ ਤੂੰ ਰਹਿਣ ਦੇ, ਮੈਲ ਅਸੀਂ ਲਾ ਦਿੰਦੇ ਹਾਂ। ਉਹ ਕਹਿੰਦਾ ਯਾਰ ਮੈਂ ਵੀ ਸਾਰੀ ਉਮਰ ਇਹੋ ਕੰਮ ਕੀਤਾ ਤਾਂ ਮੈਂ ਆਪੇ ਲਾ ਲੈਂਦਾ, ਕੋਈ ਨਹੀਂ। ਮੈਲ ਲਾ ਕੇ ਜਦੋਂ ਤਾਂਹ ਖੜ੍ਹਾ ਹੋਇਆ ਅਤੇ ਉਦੋਂ ਉਹਦੇ ਦੱਸਣ ਅਨੁਸਾਰ ਵੀ ਮੈਨੂੰ ਉਹਦੀ ਹਵਾੜ ਜਿਹੀ ਜਿਹੜੀ ਆ ਮੇਰੇ ਮੂੰਹ ਨੂੰ ਪਈ। ਜਦੋਂ ਹਵਾੜ ਪਈ ਤਾਂ ਉਹ ਤੋਂ ਮਗਰੋਂ ਮੈਨੂੰ ਕਹਿੰਦਾ ਕੋਈ ਨਹੀਂ ਪਤਾ ਲੱਗਾ ਵੀ ਮੈਂ ਕਿੱਦਾਂ ਡਿੱਗਾ ਅਤੇ ਕਿੱਧਰ ਨੂੰ ਮੇਰਾ ਮੂੰਹ ਹੋਇਆ। ਮੈਂ ਪਿਛਲੇ ਪਾਸੇ ਨੂੰ, ਪਿਛਲੇ ਖੁਰੀ ਨੂੰ, ਮਤਲਬ ਉਹ ਬੈਕ ਸਾਈਡ ਨੂੰ ਡਿੱਗਾ, ਅਤੇ ਜਦੋਂ ਕਿ ਪਹਿਲਾਂ ਉਹਦਾ ਮੂੰਹ ਜਿਹੜਾ ਸੀ ਉਹ ਕੜਾਹੇ ਵੱਲ ਨੂੰ ਹੀ ਸੀ, ਅਤੇ ਉਹ ਨਹੀਂ ਹੁਣ ਪਤਾ ਲੱਗਿਆ ਵੀ ਉਹਦਾ ਮਤਲਬ ਮੂੰਹ ਫਿਰ ਵੀ ਉਹ ਪਿਛਲੇ ਬੰਨੇ ਨੂੰ ਕਿੱਦਾਂ ਹੋਇਆ ਅਤੇ ਉਹ ਕਿੱਦਾਂ ਬੈਕ ਨੂੰ ਡਿੱਗਾ, ਵੀ ਉਹ ਉਹਦਾ ਨਹੀਂ ਕੋਈ ਸਮਝ ਆਈ।
ਹੂੰ। ਠੀਕ ਹੈ, ਤੁਹਾਨੂੰ ਕਿਵੇਂ ਸੂਚਨਾ ਮਿਲੀ ਹੈ?
ਹਾਂਜੀ, ਸਾਨੂੰ ਸੂਚਨਾ ਜਿਹੜੀ ਉੱਥੋਂ ਮੈਨੂੰ ਫੋਨ ਆਇਆ ਮਤਲਬ ਮੁੰਡੀ ਮੋੜ ਤੋਂ, ਜਿਨ੍ਹਾਂ ਦੇ ਜਿੱਥੇ ਉਹ ਕੰਮ ਕਰਦੇ ਉੱਥੋਂ ਜਿਹੜੇ ਹੋਰ ਬੰਦੇ ਸੀਗੇ ਨਾਲ, ਕਿਉਂਕਿ ਜਿਹੜਾ ਮਾਲਕ ਸੀਗਾ ਉਹ ਉਦੋਂ ਉਹ ਅੰਮ੍ਰਿਤਸਰ ਨੂੰ ਆਪ ਗਿਆ ਸੀ ਉਹਦੇ ਕੋਈ ਲੱਤ ਦਿਖਾਉਣ ਲਈ, ਅਤੇ ਉਹ ਉੱਥੇ ਮੌਜੂਦਾ ਆਪ ਨਹੀਂ ਸੀਗਾ ਪਰ ਉਹਨਾਂ ਦੇ ਕੰਮ ਹੀ ਸੀਗੇ।
ਹੂੰ। ਅੱਛਾ ਜੀ।
ਅਤੇ ਉੱਥੋਂ ਪਤਾ ਨਹੀਂ ਕਿਆ ਮੈंने ਕੀਤਾ ਜਾਂ ਕਿਹਨੇ ਫੋਨ ਕੀਤਾ, ਮੈਨੂੰ ਫੋਨ ਆਇਆ ਵੀ ਪੁੱਛਿਆ ਮੈਨੂੰ ਤੁਸੀਂ ਟਿੱਬੋਂ ਬੋਲਦੇ? ਮੈਂ ਹਾਂ। ਕਹਿੰਦੇ ਵੀ ਤੁਹਾਡਾ ਬ੍ਰਦਰ ਜਿਹੜਾ ਸੁਰਿੰਦਰ ਸਿੰਘ ਆ ਉਹ ਇੱਦਾਂ ਮਤਲਬ ਉੱਥੇ ਡਿੱਗ ਗਿਆ ਕੜਾਹੇ ਵਿੱਚ, ਅਤੇ ਤੁਸੀਂ ਜਲਦੀ ਗੱਡੀ ਲੈ ਕੇ ਆ ਜਾਓ।
ਹੂੰ। ਉਹ ਤਦ ਤੱਕ ਜਦੋਂ ਉਹ ਡਿੱਗੇ ਹੋਏ ਸੀਗੇ, ਉਹ ਉੱਥੇ ਹੀ ਸੀਗੇ ਜਦੋਂ ਤੁਸੀਂ ਪਹੁੰਚੇ ਆ ਕਿ ਹੋਸਪਿਟਲ 'ਚ ਲੈ ਗਏ ਸੀਗੇ ਜਾਂ ਉੱਥੇ ਸੀਗੇ?
ਨਹੀਂ, ਜਦੋਂ ਜਦੋਂ ਮੈਂ ਉੱਥੇ ਗਿਆ ਵਾਂ, ਮੇਰੇ ਜਾਣ ਤੋਂ ਪਹਿਲਾਂ ਨਾ ਉਹਨਾਂ ਦੇ ਪਿੰਡ ਦਾ ਉੱਥੋਂ ਮੁੰਡੀ ਮੋੜ ਦਾ ਹੀ ਮਤਲਬ ਇੱਕ ਜਿਹੜਾ ਬੰਦਾ ਸੀਗਾ, ਬਾਲਮੀਕ ਕਮਿਊਨਿਟੀ ਦਾ ਸੀ ਬੰਦਾ ਜਿਹੜਾ, ਉਹ ਉਹਦਾ ਘੜੂਕਾ ਸੀਗਾ, ਅਤੇ ਉਹਦੇ ਘੜੂਕੇ 'ਤੇ ਫਿਰ ਇਹਨੇ ਉਹਨਾਂ ਨੂੰ ਦੱਸਿਆ ਵੀ ਮੇਰਾ ਭਤੀਜਾ ਆ ਉੱਥੇ ਫੱਤੂ ਢਿੰਗੇ, ਉਹਦਾ ਹੈਗੀ ਵਰਕਸ਼ਾਪ ਆ ਟਰੈਕਟਰਾਂ ਦੀ, ਪਾਲ ਸਿੰਘ, ਅਤੇ ਵੀ ਮੈਨੂੰ ਤੁਸੀਂ ਉਹਦੇ ਕੋਲ ਪਹੁੰਚਾ ਦਿਓ।
ਹਾਂਜੀ। ਹਾਂਜੀ। ਹੂੰ। ਹੂੰ। ਹੂੰ।
ਉਹਨਾਂ ਨੇ ਫਿਰ ਉਹ ਘੜੂਕੇ 'ਤੇ ਮਤਲਬ ਉਹਨੂੰ ਪਾ ਕੇ ਉੱਥੋਂ ਮੰਜੇ 'ਤੇ ਅਤੇ ਉੱਥੇ ਲੈ ਗਏ। ਉਹਨੇ ਉੱਥੇ ਮੁੰਡੀ ਆਪਣੇ ਫੱਤੂ ਢਿੰਗੇ ਇੱਕ ਡਰਾਈਵਰ ਆਪਣਾ ਡਾਕਟਰ ਆ ਰੰਧਾਵਾ ਰੰਧਾਵਾ, ਉਹਦੇ ਕੋਲ ਜਾ ਕੇ ਉਹਨੂੰ ਦੱਸ ਦੱਸਿਆ ਵੀ ਇੱਦਾਂ ਹੋਈ ਅਤੇ ਵੀ ਫਸਟ ਏਡ ਕੋਈ ਦੇ ਦਿਓ। ਉਹਨਾਂ ਨੇ ਇੱਕ ਦੋ ਟੀਕੇ ਲਾਏ ਕੁਝ, ਜਦੋਂ ਮੈਂ ਓਨੇ ਚਿਰ ਨੂੰ ਮੈਂ ਵੀ ਪਹੁੰਚ ਗਿਆ, ਫਿਰ ਉਹਨੇ ਗੋਲੀਆਂ ਦਿੱਤੀਆਂ ਡਾਕਟਰ ਨੇ, ਅਤੇ ਉਹ ਮੈਂ ਆਪ ਦੇ ਹੱਥੀਂ ਉਹਨੂੰ ਖਵਾਈਆਂ ਉੱਥੇ, ਅਤੇ ਗੋਲੀਆਂ ਖਵਾ ਕੇ ਅਤੇ ਫਿਰ ਅਸੀਂ ਕਾਰ ਵਿੱਚ ਉਹਨੂੰ ਲਟਾ ਲਿਆ ਅਤੇ ਫਿਰ ਅਸੀਂ ਜਲੰਧਰ ਨੂੰ ਲੈ ਗਏ।
ਹੂੰ। ਮਤਲਬ ਨਿੱਜੀ ਹਸਪਤਾਲ ਲੈ ਕੇ ਗਏ?
ਹਾਂ, ਨਿੱਜੀ ਹਸਪਤਾਲ ਵਿੱਚ ਲਿਜਾ ਕੇ ਦਾਖਲ ਹੋਇਆ।
ਕਿੰਨੀ ਕੁ ਉਮਰ ਸੀ?
ਉਮਰ ਉਹਨਾਂ ਦੀ ਸੱਤਰ ਦੇ ਕਰੀਬ ਸੀ ਅਬਾਊਟ, ਮਤਲਬ ਸੱਤਰ ਸਾਲ ਵੱਧ ਹੋ ਸਕਦੀ ਜਾਂ ਸਾਲ ਘੱਟ ਹੋ ਸਕਦੀ।
ਹੂੰ। ਮਤਲਬ ਜਿਸ ਟਾਈਮ ਤੁਸੀਂ ਗਏ ਉਸ ਟਾਈਮ ਸਾਹ ਉਹਨਾਂ ਦੇ ਚੱਲਦੇ ਸੀਗੇ ਅਤੇ ਗੱਲਾਂ ਬਾਤਾਂ ਵੀ ਹੋਈਆਂ ਤੁਹਾਡੇ ਨਾਲ, ਕਿਵੇਂ ਵਾਪਰਿਆ ਸਾਰਾ ਹਾਦਸਾ?
ਸਾਹ ਚੱਲਦੇ ਬਿਲਕੁਲ ਸਹੀ ਸੀ, ਗੱਲਾਂ ਬਾਤਾਂ ਕਰਦੇ, ਪਰ ਤਕਲੀਫ ਬਹੁਤ ਸੀ ਉਹਨਾਂ ਨੂੰ।
ਅੱਛਾ ਜੀ।
ਤਕਲੀਫ ਸਾੜ ਦਾ ਨਹੀਂ ਸੀ ਕਹਿੰਦੇ, ਮਤਲਬ ਬਸ ਕਹਿੰਦੇ ਮੇਰਾ ਪੇਟ ਮਤਲਬ ਜਿਹੜਾ ਹੈਗਾ ਉਹਦੇ 'ਚ ਬਹੁਤ ਮਤਲਬ ਦਰਦ ਬਹੁਤ ਤਿੱਖੀ ਹੁੰਦੀ, ਮੇਰਾ ਲੱਕ ਹੈ ਨਹੀਂ, ਮੇਰਾ ਲੱਕ ਬਹੁਤ ਦੁਖਦਾ ਅਤੇ ਮੈਨੂੰ ਛੇਤੀ ਪਹੁੰਚਾ ਦਿਓ ਹਸਪਤਾਲ।
ਹੂੰ।
ਅਤੇ ਹਸਪਤਾਲ ਅਸੀਂ ਲੈ ਗਏ।
ਤਿੰਨ ਚਾਰ ਘੰਟੇ ਬਾਅਦ ਜਿਹੜਾ ਉਹਨੇ ਪੇਟ ਦਾ ਮਹਿਸੂਸ ਕੀਤਾ ਅਤੇ ਉਹ ਤਿੰਨ ਚਾਰ ਘੰਟੇ ਤੋਂ ਬਾਅਦ ਪੇਟ ਦਾ ਜਿਹੜਾ ਵੀ ਉਹ ਲੱਕ ਤੇ ਪੇਟ ਤੋਂ ਹੀ ਕਿਹਾ
ਹਾਂ ਹੂੰ
ਹੂੰ
ਅਤੇ ਬਸ ਉਹਦਾ ਇੱਕ ਮੁੜ ਕੇ ਬਸ ਕਦੇ ਮੇਰਾ ਨੱਪ ਦਿਓ, ਬਿਠਾ ਲਓ, ਐਂਡ ਤੱਕਰ ਆਖਰੀ ਸਮੇਂ ਤੱਕ ਉਹ
ਹੂੰ ਉਦੋਂ ਹੀ
ਹੂੰ
ਸਾਡੇ ਨਾਲ ਗੱਲਬਾਤ ਜਿਹੜੀ ਆ
ਗੱਲਬਾਤ ਕਰ।
ਹੂੰ
ਉਹ ਪੂਰੀ ਕਰਦੇ ਰਹੇ। ਆਖਰੀ ਮਿੰਟ ਤੱਕ ਵੀ ਜਦੋਂ ਹੱਥਾਂ ਦੇ ਵਿੱਚ ਹੀ ਕਹਿ ਲਾ ਵੀ ਉਹਨੇ ਹਟਕੋਰਾ ਵੀ ਜਿਹੜਾ ਉਹ ਲਿਆ ਵਾ, ਤਾਂ ਉਦੋਂ ਸਾਨੂੰ ਹੋਇਆ ਵੀ ਜਾ ਆਖਰੀ ਟਾਈਮ ਤੱਕ ਵੀ ਹਟਕੋਰਾ ਲੈਣ ਤੋਂ ਪਹਿਲਾਂ ਵੀ ਉਹਨੇ ਪੂਰੀਆਂ ਗੱਲਾਂ ਕੀਤੀਆਂ ਸਾਡੇ ਨਾਲ, ਪਰ ਮੇਰਾ ਪੇਟ ਨੱਪ ਦਿਓ ਜੀ, ਮੈਨੂੰ ਬਿਠਾ ਦਿਓ, ਇਹ ਸਾਰਾ ਕੁਝ ਇੱਦਾਂ ਸਾਡੇ ਨਾਲ ਕਰਦਾ ਰਿਹਾ ਗੱਲਾਂ ਦੋਵੇਂ।
ਹੂੰ ਹੂੰ
ਹਾਂਜੀ, ਬਿ- ਬਿਲਕੁਲ ਐਂ ਸੁਰਤ ਵੀ ਸਾਰਾ ਕੁਝ ਠੀਕ ਠਾਕ।
ਠੀਕ ਹੈ। ਤੇ ਹੁਣ ਪਰਿਵਾਰ ਦੇ ਵਿੱਚ ਉਹਨਾਂ ਦੇ ਕੌਣ ਕੌਣ ਹੈ?
ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦਾ ਬੇਟਾ ਹੈ ਅਤੇ ਪੋਤਾ ਪੋਤੀ ਆ। ਉਹਨਾਂ ਉਹਨਾਂ ਦਾ ਬੇਟਾ ਅਤੇ ਉਹਨਾਂ ਦੇ ਨੂੰਹ ਅਤੇ ਬੱਚੇ ਜਿਹੜੇ ਹੈਗੇ ਆ ਉਹ ਫਰਾਂਸ ਹੈ, ਪੈਰਿਸ ਰਹਿ ਰਹੇ ਉੱਥੇ। ਅਤੇ ਅਤੇ ਇੱਕ ਲੜਕੀ ਆ ਉਹਨਾਂ ਦੀ ਜਿਹਦੀ ਮੈਰਿਜ ਜਿਹੜੀ ਸੀ ਉਹ ਉਹਨਾਂ ਨੇ ਭਵਾਨੀਪੁਰ ਕੀਤੀ ਹੋਈ ਹੈ। ਉਹਨਾਂ ਦੇ ਦੋ ਬੱਚੇ ਆ, ਉਹ ਉੱਥੇ ਆਪਦੇ ਖੁਸ਼ੀ ਖੁਸ਼ੀ ਰਹਿ ਰਹੇ ਹੈਗੇ ਆ।
ਫਿਰ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਆ, ਉਹ ਹੁਣ ਕਦੋਂ ਕੀਤਾ ਜਾਵੇਗਾ?
ਅੰਤਿਮ ਸੰਸਕਾਰ ਜਿਹੜਾ ਉਹਨਾਂ ਦਾ ਉਹਨਾਂ ਦਾ ਬੇਟੇ ਨੇ ਅੱਜ ਆ ਜਾਣਾ ਅਤੇ ਉਹਨਾਂ ਦੀ ਨੂੰਹ ਜਿਹੜੀ ਹੈਗੀ ਆ ਉਹ ਉਹਨੇ ਕੱਲ੍ਹ ਨੂੰ ਆਉਣਾ ਤਿੰਨ ਵਜੇ। ਇਸ ਕਰਕੇ ਕੱਲ੍ਹ ਨੂੰ ਲੇਟ ਹੋ ਜਾਣਾ ਸੰਸਕਾਰ, ਕਿਉਂਕਿ ਉਹਨਾਂ ਦੇ ਰਿਸ਼ਤੇਦਾਰ ਕੋਈ ਲੁਧਿਆਣੇ ਹੋਣੇ, ਕੋਈ ਹੋਰ ਕਿਤੋਂ ਦੂਰੋਂ ਵੀ ਆਉਣੇ ਆ। ਇਸ ਕਰਕੇ ਸੰਸਕਾਰ ਜਿਹੜਾ ਹੈਗਾ ਉਹ ਸ਼ੁੱਕਰਵਾਰ ਗਿਆਰਾਂ ਵਜੇ ਜਿਹੜਾ ਹੈਗਾ ਉਹ ਟਿੱਬੇ ਦੇ ਸ਼ਮਸ਼ਾਨ ਘਾਟ ਵਿੱਚ ਜਿਹੜਾ ਕੀਤਾ ਜਾਊ।